ਹਾਂਜੀ ਬਾਈ, ਅੱਜ ਆਪਾਂ ਗੱਲ ਕਰਦੇ ਆਂਗੇ ਵਿਸ਼ਵਦੀਪ ਦੀ, ਜਿਹੜਾ ਕਿ ਲੰਬੇ ਸਮੇਂ ਤੋਂ ਪੰਜਾਬ ਦੀ ਗੱਲ ਕਰਦਾ ਆਉਂਦਾ ਸੀ। ਕੱਲ੍ਹ ਅਸੀਂ ਪਰਸੋਂ ਉਹਦੀ ਭੈਣ ਨੂੰ ਫੋਨ ਵੀ ਕਰਿਆ, ਉਹ ਕਹਿੰਦੇ ਵੀ ਬਾਈ ਲੱਖਾ ਸਿੰਘ ਸਿਧਾਣਾ ਬਾਰੇ ਪੁੱਛਿਆ ਸੀ ਮੈਂ ਵੀ ਬਾਈ ਨੇ ਮਤਲਬ ਬਾਈ ਨੂੰ ਫੋਨ ਕਰੋ ਤੇ ਭਾਈ ਤੁਹਾਡਾ ਮਤਲਬ ਜਿਹੜਾ ਕਿ ਮਸਲਾ ਹੱਲ ਹੋ ਜੂਗਾ। ਬਾਕੀ ਪੰਜਾਬੀਓ, ਨਵੀਂ ਗੱਲ ਦੱਸਦਾ ਵੀ ਕੰਗਣਾ ਰਣੌਤ, ਕੁਲਵਿੰਦਰ ਕੌਰ, ਕੰਗਣਾ ਰਣੌਤ, ਕੁਲਵਿੰਦਰ ਕੌਰ, ਇਹ ਮੁੱਦੇ ਬੜੇ ਭਟਕੇ ਪਏ ਆ, ਪਰ ਆਪਣੇ ਪੰਜਾਬ ਦੇ ਜਿਹੜੇ ਨੌਜਵਾਨ ਨੇ ਇਹਨਾਂ ਦੇ ਬੰਨੀ ਵੀ ਧਿਆਨ ਮਾਰੋ ਯਾਰ, ਕਿਉਂਕਿ ਝੂਠੇ ਪਰਚੇ ਜਿਹੜੇ ਕਿ ਹੈਗੇ ਨੇ ਇਹ ਕਰਵਾਏ ਜਾ ਰਹੇ ਨੇ। ਜਿਵੇਂ ਕਿ ਪਹਿਲਾਂ ਤੁਸੀਂ ਜਾਣਦੇ ਆ ਪੰਜਾਬ ਦੀਆਂ ਸਰਕਾਰਾਂ ਨੂੰ, ਪਹਿਲਾਂ ਦੇਖੋ ਭਾਨੇ ਸਿੱਧੂ ਤੇ ਵੀ ਹੋਇਆ, ਲੱਖੇ ਤੇ ਵੀ, ਬਥੇਰਿਆਂ ਤੇ ਕੀਤੇ। ਆਪਾਂ ਹੁਣ ਅਪੀਲ ਕਰਦੇ ਆਂਗੇ, ਜਿਹੜਾ ਕਿ ਇਕੱਠ ਰੱਖਿਆ ਗਿਆ ਉੱਨੀ ਤਰੀਕ ਦਾ, ਜਿਹੜਾ ਕਿ ਬੁੱਧਵਾਰ ਦਾ ਦਿਨ ਹੈ, ਫਾਜ਼ਿਲਕਾ ਜਿਹੜਾ ਕਿ ਐਸਐਸਪੀ ਦਫ਼ਤਰ ਹੈ ਉਹਦੇ ਅੱਗੇ ਦਸ ਵਜੇ, ਸਹੀ ਨੈਟ ਦਸ ਵਜੇ ਦਾ ਇਕੱਠ ਹੈ। ਤੇ ਬਾਈ ਲੱਖਾ ਸਿੰਘ ਸਿਧਾਣਾ ਨੇ ਵੀ ਅਪੀਲ ਕਰ ਦਿੱਤੀ ਹੈ ਤੇ ਉੱਥੇ ਜਾਣਗੇ। ਸਾਰੇ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਭਰਾਵਾਂ ਨੂੰ, ਭੈਣਾਂ ਨੂੰ, ਸਭ ਨੂੰ ਅਪੀਲ ਆ ਵੱਡੀ ਗਿਣਤੀ ਦੇ ਵਿੱਚ ਇਕੱਠ ਕਰਨਾ, ਕਿਉਂਕਿ ਬਾਈ ਇੱਕ ਜਾਤੀਵਾਦ ਵੀ ਉੱਠ ਸਕਦਾ ਇਸ ਨਾਲ। ਕਿਉਂ? ਕਿਉਂਕਿ ਜਿਹੜਾ ਬੰਦਾ ਆਪਣਾ ਵਿਸ਼ਵਦੀਪ ਹੈ ਉਹ ਮਜਬੀ ਸਿੱਖ ਜਾਤੀ ਨਾਲ ਸੰਬੰਧਿਤ ਹੈ, ਮਤਲਬ ਸੰਬੰਧ ਰੱਖਦਾ, ਜਿਵੇਂ ਕਿ ਅਸੀਂ ਵੀ ਮਜਬੀ ਸਿੱਖ ਹੀ ਹਾਂ, ਪਰ ਆਪਾਂ ਜਾਤ ਪਾਤ ਦੀ ਗੱਲ ਨਹੀਂ ਕਰਨੀ। ਵੈਸੇ ਜਾਤੀਵਾਦ ਦੇਖਿਆ ਜਾਵੇ ਤਾਂ ਮੁੰਡਿਆਂ ਨੇ ਵਿੱਚ ਵੀਡੀਓ ਪਾ ਰੱਖੇ ਨੇ, ਜਾਤੀਵਾਦ ਖੜਾ ਹੋਣ ਜਾ ਰਿਹਾ ਕਿ ਯਾਰ ਸਾਡੇ ਨਾਲ ਧੱਕਾ ਹੋ ਰਿਹਾ, ਕੋਈ ਹੋਰ ਸੰਸਥਾਵਾਂ ਜਾਂ ਕੋਈ ਪਹੁੰਚਿਆ ਨਹੀਂ ਸੀ ਕੁਝ ਦਿਨ ਪਹਿਲਾਂ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਚਲੋ ਜਾਤੀ ਮਾਮਲਾ ਨਾ ਹੋਵੇ, ਇੱਕ ਪੱਧਰ ਤੇ ਜਿਹੜੀ ਗੱਲ ਹੈ ਇਹ ਸਾਰਿਆਂ ਨੇ ਇਕੱਠੇ ਹੋ ਕੇ ਉੱਥੇ ਉਸ ਚੀਜ਼ ਦਾ ਸਾਹਮਣਾ ਕਰਨਾ, ਸਰਕਾਰਾਂ ਨੂੰ ਦਿਖਾਉਣਾ ਵੀ ਭਾਈ ਜੇ ਤੁਸੀਂ ਇਸ ਤਰ੍ਹਾਂ ਕਰੋਗੇ ਸਾਡਾ ਪੰਜਾਬ, ਸਾਡੇ ਲੋਕ ਸਾਰੇ ਬਿਨਾਂ ਮਤਲਬ ਇਸ ਜਾਤ ਪਾਤ ਤੋਂ ਅਸੀਂ ਇਕੱਠੇ ਹੋਣ ਜਾਣਦੇ ਹਾਂ ਤੇ ਅਸੀਂ ਆਪਦਾ ਹੱਕ ਆ ਜਿਹੜਾ ਕਿ ਉਹ ਮਤਲਬ ਲੈਣਾ ਵੀ ਜਾਣਦੇ ਹਾਂ। ਤੇ ਦੂਜੀ ਗੱਲ, ਜਿਹੜੇ ਝੂਠੇ ਪਰਚੇ ਪਾਏ ਨੇ ਉਹਨਾਂ ਨੂੰ ਵੀ ਰੱਦ ਕਰਾਉਣਾ ਪਊਗਾ। ਕਿਉਂ? ਜੇ ਆਪਾਂ ਇੱਕ ਹੋਵਾਂਗੇ ਤਾਂ ਪਰਚੇ ਰੱਦ ਹੋ ਜਾਣਗੇ। ਮੈਂ ਫਿਰ ਕਹਿਣਾ ਵੀ ਧਿਆਨ ਦਿਆ ਕਰੋ ਯਾਰ ਪੰਜਾਬ ਦੀਆਂ ਗੱਲਾਂ ਤੇ, ਪੰਜਾਬ ਦੇ ਮਤਲਬ ਜਿਹੜੇ ਮੁੰਡੇ ਬੋਲਦੇ ਨੇ, ਬੋਲਦੀਆਂ ਆਵਾਜ਼ਾਂ ਨੂੰ ਦਬਦੀਆਂ ਸਰਕਾਰਾਂ, ਇਹਨਾਂ ਤੇ ਧਿਆਨ ਮਾਰਿਆ ਕਰੋ ਬਾਈ ਯਾਰ, ਸਾਥ ਦਿਆ ਕਰੋ ਯਾਰ ਬਾਈ।
ਆ ਹੁਣ ਕੰਗਣਾ ਰਣੌਤ, ਕੰਗਣਾ ਰਣੌਤ, ਕੁਲਵਿੰਦਰ ਕੌਰ, ਕੁਲਵਿੰਦਰ ਕੌਰ, ਮੰਨ ਲਈ ਗੱਲ ਯਾਰ, ਇੱਕ ਪਾਸੇ ਮੁੱਦਾ ਭਟਕਿਆ ਹੈ, ਉਹਨੂੰ ਹੁਣ ਸਾਰੀ ਦੁਨੀਆ ਦੇਖੀ ਜਾਂਦੀ ਹੈ। ਪਰ ਮੈਂ ਕਹਿੰਦਾ ਪੰਜਾਬ ਦੇ ਜਿਹੜੇ ਸਾਡੇ ਮੁੰਡੇ ਨੇ, ਇਹਨਾਂ ਬੰਨੀ ਵੀ ਧਿਆਨ ਮਾਰਿਆ ਕਰੋ, ਇਹਨਾਂ ਦੀ ਵੀ ਗੱਲਬਾਤ ਸੁਣ ਕੇ। ਫਾਜ਼ਿਲਕਾ ਜਿਹੜਾ ਕਿ ਦਫ਼ਤਰ ਐਸ ਐਸ ਪੀ ਦਾ, ਉੱਥੇ ਵੱਡਾ ਇਕੱਠ ਰੱਖ ਗਿਆ ਇਕੱਠ ਰੱਖਿਆ ਗਿਆ ਹੈਗਾ ਵਿਸ਼ਵਦੀਪ ਦੇ ਹੱਕ ਦੇ ਵਿੱਚ। ਉੱਥੇ ਸਾਰੇ ਬੰਦੇ ਪਹੁੰਚਣਗੇ, ਲੱਖਾ ਸਿੰਘ ਸਿਧਾਣਾ ਵੀ ਪਹੁੰਚੂਗਾ, ਹੋਰ ਵੀ ਸਾਡੇ ਭੈਣ ਭਰਾ ਜਿੰਨਿਆਂ ਨੇ ਵੀਡੀਓ ਪਾਈਆਂ ਮੁੰਡਿਆਂ ਨੇ, ਸਾਰੇ ਜਾਣਗੇ, ਅਸੀਂ ਵੀ ਜਾਵਾਂਗੇ। ਪਰ ਆਪਾਂ ਤੁਹਾਨੂੰ ਇਹ ਗੱਲ ਕਹਿੰਦੇ ਆ ਵੀ ਬਾਈ ਯਾਰ ਨਿਗਾਹ ਮਾਰਿਆ ਕਰੋ ਯਾਰ, ਸਾਡੇ ਪੰਜਾਬ ਦੇ ਜਿੰਨੇ ਮੁੰਡੇ ਆ, ਜੇ ਸਾਥ ਦਿਓਗੇ ਤਾਂ ਬਾਈ ਚੱਲਦੇ ਰਹਿਣਗੇ ਕੰਮ ਹੈ, ਨਹੀਂ ਤਾਂ ਫਿਰ ਯਾਰ ਪੰਜਾਬ ਦੇ ਹਾਲਾਤ ਬਾਈ ਗਏ ਗੁਜ਼ਰੇ ਜੇ ਤਾਂ ਹੋਏ ਹੀ ਪਏ ਨੇ, ਤੁਹਾਨੂੰ ਪਤਾ ਹੀ ਹੈ। ਪਾਣੀ ਪੂਣੀ ਵੀ ਥੱਲੇ ਜਾ ਰਹੇ ਨੇ, ਤੁਹਾਨੂੰ ਪਤਾ ਬਾਈ ਲੱਖਾ ਕਹਿੰਦੇ ਹੀ ਰਹਿੰਦਾ, ਜੰਗਲਾਂ ਜੁੰਗਲਾਂ ਨੂੰ ਵੀ ਲੋਕ ਵੱਢੀ ਜਾਂਦੇ ਨੇ, ਹੈਂ, ਦਰਖਤ ਪੱਟੀ ਜਾਂਦੇ ਜ਼ਿਮੀਂਦਾਰ ਯਾਰ। ਵੀ ਜਿਹੜਾ ਮੰਨ ਕੇ ਚੱਲੋ ਵਾਤਾਵਰਨ ਸਾਰਾ ਨਸ਼ਟ ਹੁੰਦਾ ਜਾਂਦਾ, ਜ਼ਹਿਰੀਲੇ ਪਾਣੀ ਹੁੰਦੇ ਜਾਂਦੇ, ਪਾਣੀ ਥੱਲੇ ਵੀ ਜਾਂਦੇ ਜਾਈ ਜਾਂਦੇ ਨੇ ਅਤੇ ਪੰਜਾਬ ਸਾਡਾ ਬਿਲਕੁਲ ਤਬਾਹ ਹੁੰਦਾ ਜਾ ਰਿਹਾ ਬਾਈ। ਜੇ ਬਚਾਉਣਾ ਤਾਂ ਆਪਣੇ ਆਪ ਦੇ ਸਹਾਰੇ ਹੈ, ਨਹੀਂ ਇਹਦਾ ਕੁਛ ਨਹੀਂ ਬਣਨਾ, ਆਉਣ ਵਾਲੀਆਂ ਪੀੜ੍ਹੀਆਂ ਦੀਆਂ ਨਸਲਾਂ ਤਬਾਹ ਹੋ ਜਾਣਗੀਆਂ। ਇਹੀ ਆਪਣੀ ਅੱਜ ਅਪੀਲ ਆ ਵੀ ਵਿਸ਼ਵਦੀਪ ਦੇ ਹੱਕ ਦੇ ਵਿੱਚ ਫਾਜ਼ਿਲਕਾ ਐਸ ਐਸ ਪੀ ਦਫ਼ਤਰ ਦੇ ਮੂਹਰੇ ਦਸ ਵਜੇ ਦਿਨ ਬੁੱਧਵਾਰ ਨੂੰ ਉੱਨੀ ਤਰੀਕ ਆਪਣਾ ਇਕੱਠ ਰੱਖਿਆ ਗਿਆ ਬਾਈ, ਅਤੇ ਸਾਰਿਆਂ ਨੇ ਪਹੁੰਚਣਾ ਮੇਰਾ ਵੀਰ। ਧੰਨਵਾਦ ਤੁਹਾਡਾ ਸਾਰਿਆਂ ਦਾ। ਜਿਹੜੇ ਜਿਹੜੇ ਮੁੰਡੇ ਹੁਣ ਵੀਡੀਓ ਪਾ ਰਹੇ ਉਹ ਵੀ ਪਹੁੰਚਣਗੇ, ਆਪਾਂ ਸਾਰਿਆਂ ਨੇ ਜਾਣਾ ਬਾਈ। ਇਹੀ ਆਪਣੀ ਅਪੀਲ ਸੀ। ਜਿਹੜਾ ਕੋਈ ਭੈਣ ਭਰਾ ਨਵਾਂ ਚੈਨਲ ਦੇਖਦਾ, ਸਬਸਕ੍ਰਾਈਬ ਕਰ ਦਿਓ, ਤਾਂ ਕਿ ਪੰਜਾਬ ਦੇ ਪ੍ਰਤੀ ਜਿਹੜੀ ਪੰਜਾਬ ਦੀ ਗੱਲ ਹੁੰਦੀ ਹੈ, ਉਹਦੇ ਪ੍ਰਤੀ ਅਸੀਂ ਵੀਡੀਓ ਪਾਵਾਂਗੇ ਤਾਂ ਤੁਹਾਡੇ ਤੱਕ ਪਹੁੰਚੂਗੀ। ਧੰਨਵਾਦ ਜੀ ਸਾਰਿਆਂ ਦਾ।